ਵੇਖੋ, ਇਹ ਜਿਹੜੇ ਜਾਨਵਰ ਹੈ ਨਾ, ਇਹ ਆਜ਼ਾਦ ਰਹਿ ਕੇ ਬਹੁਤ ਖੁਸ਼ ਹੈ। ਤੇ ਇੱਧਰ ਮੈਨੂੰ, ਇੱਧਰ ਉਹ ਵੱਡੀਆਂ ਵਾ ਥੋੜ੍ਹੀਆਂ, ਉਹਨਾਂ ਦੀ ਖੈਰ ਚਲੋ, ਉਹ ਤੇ ਉੱਧਰ ਚੁਗਣ ਡਈਆਂ। ਇਹ ਥੋੜ੍ਹੇ ਛੋਟੇ ਆ। ਤੇ ਇੱਧਰ ਮੈਂ ਤਾਂ ਬੈਠੀ ਆ ਕਿਉਂਕਿ ਇੱਧਰ ਮੈਨੂੰ ਡਰ ਹੈ ਕਿ ਉਹ ਸਾਹਮਣੇ ਕੰਧ ਉੱਪਰੋਂ ਨਾ ਬਿੱਲੀ ਆਉਂਦੀ ਹੈ ਤੇ ਬਿੱਲੀ ਆ ਕੇ ਤੇ ਫੜ ਕੇ ਨਾ ਲੈ ਜੇ ਨਾ, ਕਿਉਂਕਿ ਲੱਗੇ ਹੋਏ ਵਿਚਾਰੇ ਖਾਣ ਆਪਣੀ ਧਿਆਨ ਦੇ ਨਾਲ, ਮਸਤੀ ਦੇ ਨਾਲ। ਫੇਰ ਜੋ ਕਹਿਣਾ ਕਿ ਇਹਦਾ ਜਾਨਵਰ, ਉਹ ਵੀ ਬੇਜ਼ਬਾਨ ਜਾਨਵਰ, ਉਹਨੂੰ ਸਮਝ ਨਹੀਂ ਆ। ਤੇ ਇਹ ਵੀ ਜਾਨਵਰ ਆ ਤੇ ਉਹ ਉੱਧਰ ਦੀ ਆਉਣਾ ਉਹਨੇ ਜਦੋਂ ਆਉਣਾ ਨਾ। ਤੇ ਇੱਥੇ ਮੈਨੂੰ ਇਹਨਾਂ ਦੀ ਰਾਖੀ ਬਹਿਣਾ ਹੀ ਪੈਣਾ ਨਿੱਕਿਆਂ ਦੀ। ਵੱਡਿਆਂ ਦਾ ਮੈਨੂੰ ਪਤਾ ਹੈ, ਉਹ ਵੱਡੇ ਵੇਖੋ, ਪਰ ਹੈ ਉਹ ਵੀ ਤੋਦਾ ਜਿਹਾ ਹੀ ਆ। ਮੰਨ ਲਾ ਕਹਿੰਦੇ ਕਿ ਉਹਨਾਂ ਨੇ ਜਿੱਥੇ ਰੱਖੇ ਆ ਨਾ ਕਮਰੇ ਵਿੱਚ, ਉੱਥੋਂ ਬਾਹਰ ਨਿਕਲੇ ਨਹੀਂ, ਤੁਹਾਨੂੰ ਪਤਾ ਇੱਕੋ ਥਾਂ ਉੱਥੇ ਖਾ ਕੇ ਉੱਥੇ ਬੈਠੇ ਰਹਿੰਦੇ ਹੁੰਦੇ ਸ਼ੈੱਡ ਵਿੱਚ। ਤੇ ਇਹਨਾਂ ਦੀ ਹੁਣ ਥੋੜ੍ਹੇ ਜਿਹੇ ਮੰਨ ਲਾ ਆਣ ਕੇ ਐਕਟਿਵ ਹੋਏ ਆ, ਇਹ ਆ ਛੋਟੇ ਵੀ ਐਕਟਿਵ ਹੋਏ ਆਣ ਕੇ, ਇਹ ਵੀ ਅੰਦਰ ਅੰਦਰ ਰਹਿੰਦੇ ਸੀ, ਇਹ ਵੀ ਬਾਹਰ ਤੁਰਨ ਫਿਰਨ ਦਾ ਕਾਰਨ ਐਕਟਿਵ ਹੋ ਗਏ ਆ। ਤੇ ਦਾਣਾ ਪਾਣੀ ਬਹੁਤ ਅਜੇ ਤੱਕ ਅਸੀਂ ਖਿਲਰਿਆ ਇੱਥੇ ਪਿਆ, ਵੇਖੋ, ਇਹ ਮਿਕਸ ਦਾਣਾ ਪਾਣੀ ਰੱਖਿਆ ਸੀਗਾ, ਉਹ ਅਜੇ ਇਹੋ ਹੀ ਖਤਮ ਕਰਨਾ ਮਸਾਂ ਇਹਨਾਂ ਨੇ। ਉਹਨਾਂ ਨੂੰ ਕੋਈ ਮਤਲਬ ਨਹੀਂ ਇੱਧਰ ਦੇ ਨਾਲ, ਉਹ ਆਪਣੀ ਮਰਜ਼ੀ ਨਾਲ ਉਹ ਘਾਹ ਖਾਣ ਡੇ ਜਾ ਕੇ, ਹਰਾ ਭਰਾ ਖਾਣਾ ਪਸੰਦ ਕਰਦੇ ਜ਼ਿਆਦਾ। ਇਹ ਲੱਗੇ ਵਿਚਾਰੇ ਆਪੋ ਆਪਣੀ ਥਾਂ, ਉਹ ਉੱਧਰ ਪਾਣੀ ਪੀਣ ਡੇ ਆ, ਕੁਛ ਉੱਧਰ ਦਾਣਾ ਪਾਇਆ ਉਹ ਖੁਰਲੀ ਦੇ ਨਾਲ, ਤੇ ਉਹ ਖਾਣ ਡੇ ਆ। ਤੇ ਵੇਖੋ ਕਿੰਨੇ ਖੁਸ਼ ਆ, ਕਿੰਨੀ ਮਸਤੀ ਵੇਖੋ ਕਿੰਨੀ ਲੜਨ ਡਈ ਐਨ ਆਜ਼ਾਦ ਆ ਵੀ ਸਾਨੂੰ ਛੱਡਿਆ। ਵੇਖੋ, ਹੁਣ ਐਕਟਿਵ ਹੋ ਗਏ ਬਹੁਤ ਵਧੀਆ। ਤੇ ਇਹ ਨਹੀਂ ਕਿ ਮੈਂ ਪਹਿਲੀ ਵਾਰੀ ਰੱਖੇ ਹੋਏ ਆ, ਮੈਂ ਤੇ ਪਹਿਲਾਂ ਵੀ ਜਾਨਵਰ ਰੱਖੇ। ਇੱਥੋਂ ਤੱਕ ਵੀ ਮੈਂ ਇਹਨਾਂ ਦੇ ਆਂਡਿਆਂ ਦੇ, ਹੁਣ ਸਿਆਲ ਵਿੱਚ ਮੰਨ ਲਓ ਇਹਨਾਂ ਦੇ ਆਂਡੇ ਜਿਹੜੇ ਵਿਕ ਜਾਣੇ ਆ, ਔਰ ਗਰਮੀਆਂ 'ਚ ਇਹਨਾਂ ਦੇ ਆਂਡੇ ਜਿਹੜੇ ਆ ਉਹ ਵੇਸਟ ਨਹੀਂ ਹੋਣ ਦੇਣੇ। ਉਹ ਮੈਂ ਅੰਦਰ ਮਸ਼ੀਨ ਰੱਖੀ ਆ ਤੇ ਉਹਨਾਂ ਵਿੱਚ ਰੱਖ ਕੇ ਤੇ ਬੱਚੇ ਕੱਢ ਲੈਣੇ। ਮੰਨ ਲਓ ਹੁਣ ਵੀ ਸਿਆਲ 'ਚ ਵੀ ਨਾ ਵਿਕਣ ਤੇ ਉਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਮਸ਼ੀਨ ਰੱਖੀ ਹੋਈ ਹੈ, ਮੈਂ ਉਹਦੇ ਵਿੱਚ 100 ਆਂਡਾ ਉਹ ਮਸ਼ੀਨ ਵਿੱਚ ਆ ਜਾਂਦਾ ਵਾ ਤੇ ਉਹ ਮੈਂ ਰੱਖ ਦਿੰਦੀ ਹੁੰਦੀ ਵਿੱਚ ਉਹਦੇ, ਤੇ ਫਿਰ ਉਹ ਬੱਚੇ ਨਿੱਕੇ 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 ਨਿਕਲ ਆਉਂਦੇ ਹੁੰਦੇ ਆ। ਪਰ ਮੈਂ ਇਹ ਨਹੀਂ ਕਹਿੰਦੀ ਕਿ ਮੈਂ ਇਹਨਾਂ ਨੂੰ ਦਵਾਈਆਂ ਦਿੰਦੀ, ਕੋਈ ਚੀਜ਼ ਦਿੰਦੀ, ਨਾ, ਮੈਨੂੰ ਸਿੰਪਲ ਤਰੀਕੇ ਨਾਲ ਮੈਂ ਇਹਨਾਂ ਨੂੰ ਪਾਲਦੀ ਹਾਂ ਤੇ ਰਹਿੰਦੇ ਬੜੇ ਸੋਹਣੇ, ਵਧੀਆ ਰਹਿੰਦੇ ਆ, ਕਿਉਂਕਿ ਇਹਨਾਂ ਦੀ ਸਿਹਤ ਸੁਹਤ ਖਰਾਬ ਕੋਈ ਨਹੀਂ ਹੁੰਦੀ। ਮੈਂ ਪਾਣੀ ਵਿੱਚ ਜਾਂ ਤਾਂ ਗੁੜ ਘੋਲ ਦਿੰਦੀ ਹੁੰਦੀ ਹਾਂ, ਜਾਂ ਇੱਕ ਖੂਹ ਵਾਲੀ ਦਵਾਈ ਹੁੰਦੀ ਉਹ ਮਿਲਦੀ, ਉਹ ਲੈ ਲੈਂਦੀ ਹੁੰਦੀ ਹਾਂ, ਜਾਂ ਫਿਰ ਚੂਨੇ ਦਾ ਪਾਣੀ ਜਿਹੜਾ ਹੁੰਦਾ ਵਾ ਕੈਲਸ਼ੀਅਮ ਵਾਸਤੇ, ਉਹ ਚੂਨੇ ਦਾ ਪਾਣੀ ਰਾਤ ਸਾਰੀ ਚੂਨਾ ਭਿਉਂ ਕੇ ਦਿਨੇ ਉਹਦਾ ਨਿੱਤਰਿਆ ਹੋਇਆ ਪਾਣੀ ਇਹ ਪੀ ਲੈਂਦੇ ਆ।
ਤੇ ਬਸ ਮੈਂ ਸਿੰਪਲ ਤਰੀਕੇ ਨਾਲ, ਮੈਂ ਕੋਈ ਦਵਾਈ ਨਹੀਂ ਦੇਣੀ ਇਹਨਾਂ ਦੀ, ਪਹਿਲਾਂ ਵੈਕਸੀਨ ਸਾਰਿਆਂ ਦੀ ਹੋਈ ਹੋਈ ਆ। ਤੇ ਜਦੋਂ ਮੈਂ ਬੱਚੇ ਛੋਟੇ ਛੋਟੇ ਕੱਢਣੇ ਹੁੰਦੇ ਆ ਨਾ, ਉਦੋਂ ਵੀ ਮੈਂ ਉਹਨਾਂ ਨੂੰ ਛੋਟੇ ਜੰਮਦਿਆਂ ਨੂੰ ਪਹਿਲਾਂ ਉਹਨਾਂ ਨੂੰ ਪਾਣੀ ਪਿਆਉਣਾ ਗੁੜ ਵਾਲਾ। ਉਸ ਤੋਂ ਬਾਅਦ ਉਹਨਾਂ ਦੀ ਇਮਿਊਨਿਟੀ ਬਹੁਤ ਵਧੀਆ ਰਹਿੰਦੀ ਆ। ਮੇਰੇ ਘਰ ਆਣ ਕੇ ਮੁਰਗੀਆਂ, ਮੁਰਗੇ, ਚੂਚੇ ਜੋ ਵੀ ਮੈਂ ਆਪਣੇ ਘਰੇ ਪਾਲਦੀ ਵੀ ਹਾਂ, ਕਦੀ ਨਹੀਂ ਮਰੇ। ਮੈਂ ਇਹ ਗਰੰਟੀ ਹੈ, ਜੇ ਛੋਟੇ ਛੋਟੇ ਬੱਚੇ ਵੀ ਨਾ, ਮੈਂ ਉਹ ਵੀ ਪਾਲ ਦਿੰਦੀ ਹਾਂ। ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਚੈਨਲ ਜ਼ਰੂਰ ਕਰ ਦੇਣਾ ਤੇ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ। ਹਾਂਜੀ, ਓਕੇ।